ਕੱਲੀਆਂ ਕੱਲੀਆਂ ਖੋਲ ਲੋ, ਫੜ ਲਾ, ਖਿੱਚ ਲਾ।
ਓ ਮਾਈ ਗॉड, ਆ ਮੈਨੂੰ ਫੜਾ।
ਬਸ ਐਂ ਇੱਕ ਇੱਕ ਆਪਾਂ ਖੋਲਣੀ ਆ ਤੇ ਫਿਰ ਇਹਨਾਂ ਨੂੰ ਆਪਾਂ ਇਧਰੋਂ ਦੇ ਲਾਂਗੇ ਗੰਢ ਆਵੇ, ਲੰਮੀਆਂ ਹੋ ਜਾਂਦੀਆਂ ਇਹ ਫਿਰ।
ਹਾਂਜੀ
ਉਹ ਚੱਲ ਬਸ ਐਂ ਵਿਛਾ ਕੇ ਥੱਲੇ ਹੀ ਛੱਡ ਦੇ, ਇੰਨਾ ਚ ਖੋਲ ਲਾ ਹੁਣ ਲਿਆ। ਲਓ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂਜੀ, ਹੋਰ ਸਾਰੇ ਠੀਕ ਠਾਕ ਹੋ? ਅਸੀਂ ਬਾਬੇ ਨਾਨਕ ਦੀ ਕਿਰਪਾ ਨਾਲ ਚੜ੍ਹਦੀ ਕਲਾ ਚ। ਸੋ ਅਸੀਂ ਲਾਉਣ ਲੱਗੇ ਆ ਬਾਈ ਝੰਡੀਆਂ, ਇਹਨੂੰ ਝੰਡੀਆਂ ਕਹਿੰਦੇ ਆ,
I don't know, ਝੰਡੀਆਂ ਕਹਿੰਦੇ ਹੋ।
ਝੰਡੀਆਂ ਕਹਿੰਦੇ ਬਈ। ਅਸੀਂ ਲਾਉਣ ਲੱਗੇ ਆ ਖੇਤ ਬਈ ਝੰਡੀਆਂ, ਤੇ ਸਾਨੂੰ ਬੜਾ ਅੱਜ ਹੈਗਾ ਚਾਅ ਤੇ ਸਾਨੂੰ ਬੜੀ ਖੁਸ਼ੀ ਹੈ, ਤੇ ਅਸੀਂ ਇਸੇ ਕਰਕੇ ਆਪਦੇ ਖੇਤ ਦੇ ਵਿੱਚ ਲਾਉਣ ਲੱਗੇ ਆ ਝੰਡੀਆਂ।
ਝੰਡੀਆਂ।
ਸੋ ਝੰਡੀਆਂ ਅਸੀਂ ਲਾ ਦੇਣੀਆਂ ਸਾਰੇ ਝੋਨੇ ਤੇ।
ਯੈਸ।
ਤੇ ਹੁਣ ਅਸੀਂ ਕਾਫੀ ਝੰਡੀਆਂ ਲੈ ਕੇ ਆਏ ਆ, ਆ ਕੱਲੀ ਕੱਲੀ ਅਸੀਂ ਕਰੀ ਜਾਂਦੇ ਆ। ਚੱਕੀ ਖੁਸ਼ ਇਧਰੋਂ ਦਿਲਪ੍ਰੀਤ ਚੱਕੀ। ਲਓ ਜੀ, ਆਹ ਲੜੀਆਂ ਤੇ ਇਹ ਅਸੀਂ ਆਂਦੀਆਂ ਲੈ ਕੇ ਤੇ ਕਰਦੇ ਆ ਇਹਨਾਂ ਦਾ ਕੰਮ ਅਸੀਂ ਸ਼ੁਰੂ। ਕਿੰਨੀਆਂ ਸੋਹਣੀਆਂ ਲੱਗਦੀਆਂ ਨਾ,
ਹਾਂਜੀ।
ਹਲਾਇਓ ਮਾੜੀਆਂ। ਹਾਂ, ਕਿੰਨੀਆਂ ਸੋਹਣੀਆਂ ਲੱਗਦੀਆਂ।
ਆ
ਹਾਂ,
ਕੀ ਕਰਦੇ ਆ ਇਹ ਘਰੇ ਹੀ।
ਚਲੋ ਖੋਲ ਲਈਏ ਸਾਰੀਆਂ। ਚਲੋ ਸਾਰੀਆਂ ਖੋਲ ਲਓ ਹੁਣ, ਆਹ ਵੀ ਖੋਲ ਦਿਓ। ਆਹ ਜਿਹੜੀਆਂ ਉੱਪਰਲੇ ਪਾਸੇ ਗੰਢਾਂ ਨਾ, ਆਹ ਖੋਲੋ ਹੌਲੀ ਹੌਲੀ, ਸਾਰੀਆਂ ਕੱਲੀਆਂ ਕੱਲੇ ਕਰ ਲਓ, ਫਿਰ ਆਪਾਂ ਗੰਢਾਂ ਦਿੰਨੇ ਇਹਨਾਂ ਨੂੰ। ਫਿਰ ਇੱਥੋਂ ਆਪਾਂ ਐ ਤੋਂ ਮੋਟਰ ਤੋਂ ਲੈ ਕੇ ਆਏ ਲੰਮੀਆਂ ਹੀ ਲਾ ਦਿੰਨੇ, ਠੀਕ ਆ। ਫਿਰ ਵੇਖੀ ਸੋਹਣਾ ਲੱਗਦਾ ਕਿੰਨਾ ਖੇਤ ਆ ਨਾ, ਡੈਕੋਰੇਸ਼ਨ ਹੋ ਜੂ। ਆਵੇ ਝੋਨੇ ਹਰੇ ਹਰੇ ਦੇ ਨਾਲ ਜਦੋਂ ਰੰਗ ਬਰੰਗੀਆਂ ਲਾਈਆਂ ਲੜੀਆਂ ਤੇ ਝੋਨੇ ਨੂੰ ਤਾਂ ਇੰਨੀ ਖੁਸ਼ੀ ਚੜ ਜਾਣੀ ਆ। ਝੋਨਾ ਤਾਂ ਸਾਡਾ ਪਹਿਲਾਂ ਹੀ ਐਨ ਖੁਸ਼ੀ ਚ ਐਨ ਹਰਾ ਭਰਾ ਵਧੀਆ ਐਨ ਘੈਂਟ ਆ, ਤੇ ਇਹਨੂੰ ਹੋਰ ਖੁਸ਼ ਕਰ ਦੇਣਾ ਅੱਜ। ਸੋ ਤੁਸੀਂ ਪਹਿਲਾਂ ਕਮੈਂਟ ਕਰੋ ਵੀ ਅਸੀਂ ਆਹ ਝੰਡੀਆਂ, ਫਿਰ ਤੁਹਾਨੂੰ ਦੱਸਾਂਗੇ। ਪਹਿਲਾਂ ਤੁਸੀਂ ਸਾਨੂੰ ਕਮੈਂਟ ਕਰਕੇ ਦੱਸੋ ਵੀ ਅਸੀਂ ਇਹ ਲੜੀਆਂ ਕਿਹੜੀ ਖੁਸ਼ੀ ਚ ਲਾ ਰਹੇ ਹਾਂ। ਜ਼ਰੂਰ ਪਹਿਲਾਂ ਕਮੈਂਟ ਕਰਿਆ ਜੋ, ਫਿਰ ਤੁਹਾਨੂੰ ਦੱਸਾਂਗੇ।
ਹਵਾਈ।
ਆਹ ਹਵਾ ਆਈ, ਸ਼ੁਕਰ ਹੈ, ਨਹੀਂ ਤਾਂ ਅੱਜ ਬਹੁਤ ਗੁੰਮ ਲੱਗਾ ਪਿਆ ਸੀ। ਤੇ ਅਸੀਂ ਸ਼ਾਮ ਜੇ ਨੂੰ ਖੇਤ ਆਏ ਹਾਂ। ਹਾਂ, ਕਿੰਨੀ ਹਵਾ ਨਾ ਠੰਡੀ ਠੰਡੀ, ਤੇ ਹੁਣ ਕੰਮ ਘੈਂਟ ਹੋਇਆ ਪਿਆ।
ਯੈਸ।
ਸੋ ਪਹਿਲਾਂ ਕਮੈਂਟ ਕਰੋ ਤੇ ਫਿਰ ਤੁਹਾਨੂੰ ਅਸੀਂ ਕੰਮ ਓਨਾ ਚਿਰ ਲਾਉਣੇ ਆ ਤੇ ਫਿਰ ਨਾਲ ਦੀ ਨਾਲ ਤੁਹਾਨੂੰ ਆਪੇ ਪਤਾ ਲੱਗੀ ਜਾਣਾ, ਹਨਾ ਵੀ।
ਦੱਸਾਂ। ਹਾਂਜੀ।
ਚਲੋ ਵੀ ਖੋਲੋ ਗੰਢਾਂ, ਫਿਰ ਓਨਾ ਚਿਰ ਅਸੀਂ ਗੰਢਾਂ ਗੁੰਢਾਂ ਖੋਲ੍ਹਦੇ ਹੂੰ ਹੂੰ ਐ ਰੋੜਾ ਬੰਨ ਲਿਆ, ਫਿਰ ਵੀ ਮੈਂ ਕਿਹਾ ਚੱਲੂਗੀ ਹਨਾ।
ਅਰੇ ਮੈਂ ਅੱਧੀ ਥੋਲ ਵੀ ਰਹੀ।
ਖੁਸ਼ੀ ਉਹ ਪਿੱਛੋਂ ਫੜ ਕੇ ਨੇੜੇ ਲੈ ਕੇ ਆ ਇੱਥੇ, ਫੇਰ ਉੱਡੂ ਇਹ।
ਹੂੰ
ਇਹ ਲੜੀਆਂ ਅੜ ਨਾ ਜਾਣ ਕਿਤੇ, ਨੇੜੇ ਲੈ ਆ, ਲਗਾ ਦੇ।
ਨਾ ਦੋ ਦੋ।
ਉਹ ਬੱਲ ਲੈ ਨੇੜੇ ਹੀ ਅੜ ਗਈ। ਤੇ ਕੱਢ। ਅਸੀਂ ਬਈ ਲਾ ਰਹੇ ਜਾਨਵਰਾਂ ਤੋਂ, ਕਿਉਂਕਿ ਸਾਨੂੰ ਬਹੁਤ ਤੰਗ ਕਰਦੇ ਆ। ਵੇਖੋ ਥੱਲੇ ਵਿਖਾਈ ਦਿਲ,
ਹਾਂਜੀ।
ਆ ਵੇਖੋ ਸਾਰੇ ਨਾ ਦੂਰ ਤੱਕ ਸਾਰੇ ਸਿੱਟੇ ਪਏ। ਦੂਰੋਂ ਦਿਖਾ, ਦੂਰੋਂ ਦੂਰੋਂ ਐ ਚੱਕ ਕੇ, ਬਸ ਪਿੱਛੇ ਆ ਕੇ ਛੱਡ ਦੇ। ਤੇ ਅਸੀਂ ਲਾਉਣ ਲੱਗੇ ਆਹ ਲੜੀਆਂ ਵੀ ਜਾਨਵਰ ਨਾ ਆਏ ਹੁਣ। ਐ ਜੇ ਬੰਦ ਗਿਆ ਨਾ
ਹਾਂਜੀ।
ਖੁਸ਼ੀ ਇੱਧਰ ਦੀ ਲੰਘ
ਹੂੰ
ਛੱਡ ਦੇ ਤੂੰ, ਛੱਡ ਦੇ। ਆਹ ਬੱਲੇ, ਠੀਕ ਹੋ ਗਿਆ।
ਹਾਂਜੀ।
ਫੇਰ ਐਂ ਐਂ ਜੇ ਲਾ ਦਈਏ। ਉਹ ਇੱਕ ਤਾਂ ਲਾ ਉੱਤੋਂ ਦੀ ਪੂਰੀ ਲੰਘਾਉਣੀ ਸੀ ਪ੍ਰੋਪਰ, ਹਨਾ?
ਹਾਂਜੀ, ਉਹ ਉੱਤੋਂ ਦੀ
ਹੈਂ
ਕੱਟ ਦੋ।
ਹਾਂ, ਹੁਣ ਇੱਕ ਉੱਤੋਂ ਹੀ ਲੰਘਾ ਦਿੰਨੇ ਆ। ਕੇਰਾ ਇੱਥੋਂ ਦੀ ਲੰਘਾਤੀ, ਇੱਕ ਹੋਰ ਹੈਗੀਆਂ ਆਪਣੇ ਕੋਲ। ਇੱਕ ਐ ਸਿੱਧੀ ਲੰਘਾਈਏ ਤਾਂ ਦੀ ਇਧਰੋਂ ਮਾਰਾਂਗੇ ਅੱਜ।
ਹਾਂਜੀ।
ਇਹਨਾਂ ਸਾਡਾ ਨੁਕਸਾਨ ਬਹੁਤ ਕਰਦੇ ਆ। ਆ ਹਜੇ ਥੋੜਾ ਜਿਹਾ ਪੱਕਿਆ ਤੇ ਆ ਵੇਲੋ ਠੂੰਗੇ ਮਾਰ ਕੇ ਆ ਵੀ ਸੱਟਤਾ। ਆਹ ਵੇਖੋ, ਆ ਵੀ ਸੱਟਤਾ, ਆ ਵੀ ਇੱਕ ਉਹ ਪਿਆ। ਇੰਨਾ ਨੁਕਸਾਨ ਕਰਦੇ ਆ ਐਤਕੀ ਬਾਹਲੇ ਜਾਨਵਰ ਆ, ਜਾਣੀ ਪਤਾ ਨਹੀਂ ਇਹ ਕਿਹੜਾ ਜਾਨਵਰ ਆ ਹੁਣ, ਤੋਤਾ ਕਿ ਕੀ ਆ। ਅਸਲ ਮਸਤਾਰੀਆਂ ਲਾਈਆਂ, ਥੋੜੀਆਂ ਲਿਆਂਦੀਆਂ ਅਸੀਂ, ਥੋੜੀਆਂ ਹੀ ਆ, ਉਹ ਤਾਂ ਮਾੜਾ ਮੋਟਾ ਹਵਾ ਨਾਲ ਹਿੱਲਣਗੀਆਂ। ਚੱਲ ਲੈ ਚਲੋ, ਸਾਫਾ ਦੇ ਦੇ। ਆ ਥੱਲੇ ਸਾਰੇ ਸਿੱਟੇ ਪਏ ਨਾ, ਅਸੀਂ ਝੁੰਡੀਆਂ ਤਾਂ ਲਾਈਆਂ ਵੀ ਜਾਨਵਰ ਨਾ ਬਹਿਣ। ਲੋ ਬਈ, ਇੱਧਰ ਉੱਧਰ ਲਾਤੀਆਂ ਸਾਰੀਆਂ ਤਾਂ ਜਿੰਨੀਆਂ ਕੁ ਸੀਗੀਆਂ। ਹੁਣ ਦੇਖਦੇ ਆ ਇਹਦੇ ਨਾਲ ਫਰਕ ਪੈਂਦਾ ਕਿ ਨਹੀਂ। ਬਾਕੀ ਤੁਸੀਂ ਕਮੈਂਟ ਕਰਿਓ ਵੀ ਹੁਣ ਕੀ ਹੱਲ ਕਰੀਏ। ਆਹ ਸਾਰਾ ਅਮਰੂਦ ਸਿੱਟੀ ਜਾਂਦੀਆਂ, ਉਹ ਬੱਲੇ ਬੱਲੇ। ਬਾਕੀ ਦੇਖਦੇ ਆ ਹੁਣ ਕੀ ਬਣਦਾ। ਹੋਲਡਰ ਜਿਹਾ ਸੜ ਗਿਆ, ਇਹ ਵੀ ਲਾ ਦਈਏ। ਲਿਆਓ, ਲੈ ਕੇ ਆਏ ਨਾ ਆਪਾਂ। ਕਿੱਥੇ ਲਫਾਫਾ?
ਹਾਂਜੀ, ਆ ਪਿਆ।
ਇੱਕ ਬਈ ਚੂਹਿਆਂ ਨੇ ਬੜਾ ਤੰਗ ਕੀਤਾ ਹਾਂ, ਦੁਬਾਰਾ ਚੂਹੇ ਆ ਗਏ, ਸਾਰੇ ਖੁੱਡਾਂ ਪੱਟੀ ਜਾਂਦੇ ਆ। ਦਵਾਈ ਵੀ ਅੱਜ ਲੈ ਕੇ ਆਏ ਆ।
ਹੋਲਡਰ ਦਿਸ।
ਇਹ ਹੋਲਡਰ ਲਾਉਣਾ, ਹਾਂ। ਆਹ ਦਵਾਈ ਹੈ ਤੇ ਆਹ ਇਹ ਚੋਂ ਪੇਚਕਸ ਵੀ ਕੱਢ ਦੇ। ਆਹ ਲਾਈਏ ਇੱਥੇ, ਪੇਚਕਸ ਕੱਢ ਦੇ ਛੋਟਾ, ਲਾਈਏ ਇੱਥੋਂ ਪਲੱਗ ਜੇ ਕੱਢ ਲਈਏ ਪਹਿਲਾਂ।
ਤੇ ਹਾਂ ਤੋਂ
ਹਾਂ, ਧਿਆਨ ਤੋਂ ਹੋ ਜਾਂਦਾ। ਚੱਲ ਹਾਂ, ਖੁੱਡਾਂ ਪੱਟੀਆਂ ਆਪੇ ਸੈੱਟ ਹੋਣੀਆਂ। ਚਲੋ ਚੱਲ ਗਏ, ਆ ਜਾਓ।
ਚਲੋ ਇੱਧਰ ਦੀ।
ਆਇਆ ਦੀ, ਚਲੋ ਆਏ ਨਾ ਕਿ ਚੱਲਦੇ ਆ, ਇੱਧਰ ਨਾ ਚੱਲਦੇ ਆ। ਚਲੋ ਵੀ ਆਹ ਬੰਨਤੀਆਂ ਸੀ ਤੇ ਬਲਬ ਦਾ ਹੋਲਡਰ ਵੀ ਲਾਤਾ। ਚੱਲ ਗਏ, ਬੰਨਤੀਆਂ ਜਿਹੜੀਆਂ ਇੱਥੇ ਡਿੱਗੀਆਂ ਸੀ ਬੰਦ।
ਹੂੰ ਆ ਰਹੇ ਨੇ ਬੰਸੀ।
ਹਾਂ ਬਸ ਠੀਕ ਹੋ ਗਿਆ। ਇੱਥੇ ਵੀ ਪਾ ਦਿੰਨੇ ਭੋਰਾ ਦਾਣੇ, ਆਉਣਗੇ ਤਾਂ ਰਾਤ ਨੂੰ ਮਰ ਜਾਣਗੇ। ਬਹੁਤ ਜ਼ਿਆਦਾ ਚੂਹੇ ਆ। ਚਲੋ ਆਈ ਲੰਘ ਚੱਲ ਗਏ। ਚਲੋ, ਮੈਨੂੰ ਅੱਗੇ ਲੱਗ ਲੈਣ ਤੇ ਜਾਲੇ 'ਚ ਲੱਗਣੇ ਤੁਹਾਡੀਆਂ ਲੱਤਾਂ ਨੂੰ ਤੇਰੇ।
ਮੈਂ ਲੋਕਸ ਬੈਠੀ।
ਹਾਂ, ਤਰੇਲ ਪੈਣ ਲੱਗ ਪਈ ਨਾ। ਐ ਉੱਤੇ ਕਿੰਨੀ ਤਰੇਲ ਆ।
ਹਾਂ।
ਆ ਵੀ, ਹਾਂ, ਉੱਤੇ ਆ ਵੀ ਟੂਸੀਆਂ ਆ ਤੇ ਵੇਖੋ।
ਹਾਂਜੀ, ਓਏ ਉਹ ਤੇ ਦਾ
ਹਾਂ, ਵੇਖਿਆ?
ਡੱਫੇ ਵਰਗਿਆ।
ਹਾਂ, ਸੋਹਣੇ ਲੱਗਦੇ ਆ। ਲਓ ਵੀ ਝੋਨਾ ਬਾਬੇ ਨਾਨਕ ਦੀ ਕਿਰਪਾ ਨਾਲ ਪੂਰੇ ਚੜ੍ਹਦੀ ਕਲਾ 'ਚ ਤੇ ਝੋਨਾ ਅੱਜ ਹੋ ਗਿਆ ਮੇਰੇ ਹਿਸਾਬ ਨਾਲ ਅਠੱਤੀਆਂ ਕੁ ਦਿਨਾਂ ਦਾ ਹੋ ਗਿਆ, ਉਨਤਾਲੀਆਂ ਦਿਨਾਂ ਦਾ। ਤੇ ਪਦਾਨ ਆਪਾਂ ਪਾਉਣੀ ਨਹੀਂ, ਸਪਰੇਅ ਕਰਦੇ ਆ ਇਹਨੂੰ, ਸਪਰੇਅ ਕਰਾਂਗੇ ਰੁੱਕ ਕੇ ਹਜੇ। ਆ ਜਾਓ, ਕੀ ਹੋ ਗਿਆ? ਅੱਛਾ, ਉਹ ਚੱਕਦੇ ਆ।
ਦਿਖਾਈ ਕੀ ਕਹਿੰਦੇ ਇਹਨਾਂ ਨੂੰ? ਸ਼ੈੱਲ।
ਯੈਸ। ਅਰੇ ਇਹ ਤਾਂ ਸ਼ੇਪ ਦੇ ਤਾਂ
ਅੱਛਾ, ਇਹ ਹੁੰਦੇ ਉੱਥੇ ਸਮੁੰਦਰਾਂ 'ਚ ਨਾ।
ਆ ਪਏ।
ਹਾਂ, ਚੁੱਕ ਲੈ, ਵਾਧੂ ਮਿਲ ਜਾਣੇ ਤੈਨੂੰ। ਤੂੰ ਕੀ ਕਰਨੇ ਆ?
ਵੈਸੇ ਉਹ ਮੋਟਾ ਵੀ ਪਿਆ ਆ ਵੇ।
ਲਓ ਬਈ, ਇੱਕ ਨਾ ਕੁਦਰਤ ਦਾ ਨਜ਼ਾਰਾ ਦੇਖੋ। ਇੱਕ ਮੱਕੜੀ ਦੇ ਜਾਲ ਪਾਇਆ, ਕਿੰਨਾ ਸੋਹਣਾ ਵਿਊ ਆਉਂਦਾ, ਕਿਵੇਂ ਮੋਤੀਆਂ ਵਰਗੀ ਪਈ ਆ ਤਰੇਲ। ਵੇਖ ਮੱਕੜੀ, ਇਹ ਹੈ ਵਿਊ ਪੰਜਾਬ ਦਾ, ਆਹ ਹੀ ਚੁੱਭਦਾ ਸਾਰਿਆਂ ਦੇ। ਕਿੰਨਾ ਸੋਹਣਾ ਵਿਊ ਆਇਆ ਕਿ ਨਹੀਂ? ਸੂਰਜ ਡੁੱਬਦਾ ਤੇ ਝੋਨੇ ਤੇ ਮੋਤੀਆਂ ਵਰਗੀ ਤਰੇਲ, ਤੇ ਕਿਆ ਘੈਂਟ ਵਿਊ ਆ। ਚਲੋ ਬਈ, ਤੇ ਖੁਸ਼ਾ ਸਾਡਾ ਚੁਣੀ ਜਾਂਦਾ ਹਜੇ ਵੀ ਸੀਲ ਹੈ। ਐ ਬੱਲਾ ਬੱਲਾ। ਚਲੋ ਬਈ, ਚੱਲੀਏ। ਇੰਨੀ ਠੰਡ ਕੀਤੀ ਨਾ ਰੱਬ ਨੇ, ਉਹ ਅੱਛੀ ਨਾ। ਆਪਣੇ ਮੀਂਹ ਤਾਂ ਪਿਆ ਨਹੀਂ ਜਮਾਂ ਹੀ। ਤੇ ਮੈਂ ਕਹਿੰਦਾ ਅੱਜ ਤਾਂ ਨਾ ਹਵਾ ਇੱਕ ਪਰਸੈਂਟ ਨਹੀਂ ਹੈਗੀ, ਖੇਤ ਵੀ ਜਮਾਂ ਨਹੀਂ ਚੱਲਦੀ। ਦੌਰਾ ਪੈਂਦਾ ਦੌਰਾ। ਹੋ ਹੋ, ਕਿਵੇਂ ਹੋ? ਹਜੇ ਨਾ ਜਗਾ ਲਾਈਟ, ਮੱਛਰ ਆ ਜਾਂਦਾ ਮੁੜ ਕੇ। ਨਾ ਲੱਗਦੀ ਗਰਮੀ?
ਅੰਦਰ ਏਸੀ ਛੱਡਿਆ ਅੰਦਰ ਸੇ।
ਹਾਂ, ਅੰਦਰ ਹੀ ਸਹੀ ਲੱਗਦਾ, ਬਾਹਰ ਬੁਰੇ ਹਾਲ ਆ।
ਹਾਂਜੀ।
ਅੱਜ ਤਾਂ ਭੁੱਖ ਵੀ ਘੱਟ ਹੀ ਆ। ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ। ਇੱਥੋਂ ਵੀ ਲੰਗਰ ਸਾਹਿਬ ਹਜੂਰ ਸਾਹਿਬ ਸਮਾਗਮ ਚੱਲ ਰਿਹਾ। ਮੈਨੂੰ ਐਂ ਨਹੀਂ ਪਤਾ ਕਿ ਇਸਦਾ ਅੱਜ ਲਾਈਵ ਚੱਲਦਾ ਪਿਆ ਸੀਗਾ। ਵਾਹਿਗੁਰੂ, ਟਾਈਮ ਸਾਢੇ ਸੱਤ ਹੋ ਗਏ। ਹਾਂਜੀ ਉਸਤਾਦ ਜੀ, ਲੱਗਦੀ ਠੰਡ?
ਹੂੰ, ਹਜੇ ਤਾਂ ਮੈਂ ਆਈ ਆ।
ਹਾਂ,
ਠੰਡ ਤਾਂ ਲੱਗਦੀ ਆ, ਠੰਡਾ ਬਣਾ।
ਦੋ ਕੁ ਪ੍ਰਸ਼ਾਦੇ ਖਾਣੇ ਮੈਂ ਤਾਂ ਬਸ।
ਹਾਂਜੀ, ਬਣਾਏ ਪਏ।
ਹੂੰ
ਗਰਮੀਆਂ ਦੇ।
ਚੌਲ ਬਣੇ, ਥੋੜੇ ਜਿਹੇ ਚੌਲ ਖਾ ਲੈਂਦੇ।
ਹਾਂਜੀ, ਕਾਲੇ ਛੋਲਿਆਂ ਦੀ ਸਬਜ਼ੀ, ਚੌਲ ਨਾਲ ਫੁਲਕੇ।
ਇਹ ਕਿਸਕੇ ਹੈ? ਮੇਰੇ ਹੈ।
ਯੈਸ
ਹੂੰ
ਯੈਸ।
ਅਲੱਗ ਤੋਂ ਨਹੀਂ ਆਏ
ਸਬਜੀ ਚਨਾ ਲਿਆ देते हैं।
ਚਨਾ। ਸਾਡਾ ਉਸਤਾਦ ਆਲੂ ਪਾ ਕੇ ਬਣਾਉਂਦਾ ਹੈ, ਅਸੀਂ ਨਹੀਂ ਸੀ ਕਦੇ ਪਾ ਕੇ ਬਣਾਏ ਆਲੂ।
मामा चने मैंने सौ
ਹੂੰ ਇਹ ਪਾਉਂਦੇ, ਅਸੀਂ ਨਹੀਂ ਪਾਏ ਸੀ ਕਦੇ।
चाहिए सब्जी?
ਨਹੀਂ ਆਵੇ ਹੈਗੀ ਆ, ਹੋਰ ਲੋੜ ਹੋਈ ਮੈਂ ਲੈ ਲੂੰਗਾ।
हाँ।
ਸਾਨੂੰ ਤਾਂ ਲੱਗੇ ਬਹੁਤ ਸਵਾਦ ਬਾਈ। ਤੂੰ ਦਹੀਂ ਨਾ ਖਾਣਾ, ਤੈਨੂੰ ਤਾਂ ਆਪੇ ਲੱਗਣੇ। ਹੂੰ ਹਾਂ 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 ਤੂੰ ਨਹੀਂ ਖਾਣੇ ਉਸਤਾਦ?
ਮੇਰਾ ਜੀ ਨਹੀਂ ਕਰਦਾ, ਮੈਂ ਗੋਲ ਗੱਪੇ ਖਾ ਲਏ, ਉਹਨਾਂ ਦਾ ਪਾਣੀ ਬਾਹਲਾ ਪੀ ਲਿਆ।
ਮੈਂ ਤਾਂ ਗੋਲ ਗੱਪੇ ਤਾਂ ਅਸੀਂ ਵੀ ਖਾਦੇ, ਖਾਈ ਜਾਂਦੇ।
ਨਹੀਂ, ਫੁਲਕਾ ਮੈਂ ਤਾਂ ਇੱਕ ਅੱਧਾ ਹੀ ਖਾਣਾ।
ਹੂੰ।
ਲੈ ਵੀ ਮੰਨਿਆ ਕਿ ਤਗੜੇ ਨੀ ਆ, ਨੱਚ ਕੇ ਵਿਖਾ ਦਿਓ, ਫਨ ਪੂਰਾ ਕਰਦੇ ਆ ਨੀ। ਲਾ ਦੀਆਂ ਵੇ ਲੜੀਆਂ ਕੀ ਸੱਟੇ ਲਾ ਦੀਆਂ ਵੇ ਸ਼ਰਮ ਸਤਾਰੀਆਂ ਹੈ ਖੁਸ਼ੀ ਲਾਤੀਆਂ ਸ਼ਰਮ ਸਤਾਰੀਆਂ ਨਹੀਂ ਪੈਣੀ। ਹਾਂ ਵੇ ਬੈਲ, ਕਿਵੇਂ ਆ? ਹਾਂ ਬਈ, ਚੜ੍ਹਦੀਆਂ ਕਲਾਵਾਂ।